ਦੀ ਪਾਵਨ ਬਾਣੀ, ਸ੍ਰੀ ਦਸਮ ਗ੍ਰੰਥ ਸਾਹਿਬ ਦੀ ਪਾਵਨ ਬਾਣੀ, ਸਰਬਲੋ ਗ੍ਰੰਥ, ਔਰ ਇਸੇ ਤਰ੍ਹਾਂ ਭਾਈ ਗੁਰਦਾਸ ਦੀਆਂ ਵਾਰਾਂ, ਭਾਈ ਨੰਦ ਲਾਲ ਦੀਆਂ ਗਜ਼ਲਾਂ, ਪੰਥ ਪ੍ਰਕਾਸ਼, ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ, ਮਹਿਮਾ ਪ੍ਰਕਾਸ਼, ਸਾਡੇ ਪੰਥ ਦੇ ਇਤਿਹਾਸਕ ਗ੍ਰੰਥ ਜਿਹੜੇ ਆ ਉਹਨਾਂ ਦਾ ਵਿਦਵਾਨ ਹੋਵੇ ਤਿਆਰ ਬਰ ਤਿਆਰ। ਜਦੋਂ ਮਹਾਕਾਲ ਦਾ ਸਰੂਪ ਫਰਲਾ ਝੂਲਦਾ ਹੋਵੇ ਤੇ ਸਾਡਾ ਅਕਾਲ ਤਖਤ ਦਾ ਜਥੇਦਾਰ, ਦਮਦਮਾ ਸਾਹਿਬ ਦਾ ਜਥੇਦਾਰ ਬੈਠਾ ਹੋਵੇ, ਦੁਨੀਆ ਦੇ ਕਿਸੇ ਧਰਮ ਦਾ ਬੰਦਾ ਕੋਈ ਇੰਟਰਫੇਸ ਗੱਲਬਾਤ ਕਰਨ ਆਵੇ ਜਾਂ ਰੋਲ ਮਾਡਲ ਪੇਸ਼ ਕਰਨਾ ਹੋਵੇ ਖਾਲਸੇ ਦਾ ਦੁਨੀਆ ਦੇ ਅੰਦਰ, ਤੇ ਇੱਕ ਵੱਖਰਾ ਜਲੌ ਜਿਹੜਾ ਖਾਲਸੇ ਦਾ ਜਾਵੇਗਾ। ਮੈਂ ਤੇ ਗੁਰੂ ਅੱਗੇ ਅਰਦਾਸ ਕਰਦਾ ਕਿ ਫਿਰ ਉਹ ਸਮਾਂ ਆਵੇ ਜਿਹੜੀਆਂ ਪੁਰਾਤਨ ਪਰੰਪਰਾਵਾਂ ਮਰਿਆਦਾ ਬਹਾਲ ਹੋਣ, ਪ੍ਰਬੰਧ ਕਮੇਟੀਆਂ ਕਰੀ ਜਾਣ, ਪਰ ਪੰਜਾਂ ਤਖਤਾਂ ਦੇ ਜਥੇਦਾਰ ਜਿਹੜੇ ਆ ਉਹ ਸਾਡੇ ਤਿਆਰ ਬਰ ਤਿਆਰ ਨਿਹੰਗ ਸਿੰਘ ਮਹਾਕਾਲ ਹੋਣੇ ਚਾਹੀਦੇ ਆ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਕਲਗੀਧਰ ਪਾਤਸ਼ਾਹ ਨੂੰ ਭਾਵੇ।
ਸਤਿ ਸ੍ਰੀ ਅਕਾਲ। ਦੁਨੀਆ ਦੇ ਅੰਦਰ ਇੱਕ ਵੱਖਰਾ ਜਲਾਓ, ਇੱਕ ਵੱਖਰਾ ਰੂਪ ਜਾਊਗਾ ਜਦੋਂ ਇੱਕ ਬੇਪਰਵਾਹ। ਅੱਜ ਦੇ ਪਤਾ ਤੁਹਾਨੂੰ ਗੁਰਮੁਖ ਪਿਆਰਿਓ, ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ। ਜਦੋਂ ਗੁਰਮੁਖ ਪਿਆਰਿਓ ਕਿਸੇ ਧੜੇ ਦੇ ਲਾਏ ਹੋਏ ਜਥੇਦਾਰ ਜਾਂ ਕਮੇਟੀਆਂ ਦੇ, ਜਦੋਂ ਉਹਨੂੰ ਇਹ ਪਤਾ ਹੋਵੇ ਵੀ ਪਤਾ ਨਹੀਂ ਕਦੋਂ ਮਤਾ ਪੈ ਜਾਣਾ, ਰਾਤ ਨੂੰ ਜਥੇਦਾਰ ਸਵੇਰ ਨੂੰ ਸਾਬਕਾ ਹੋ ਜਾਣਾ, ਤਾਂ ਫਿਰ ਗੁਰਮੁਖ ਪਿਆਰਿਓ ਵਿਚਾਰੇ ਕੰਮ ਵੀ ਉਦਾਂ ਦਾ ਕਰਦੇ ਆ, ਫੈਸਲੇ ਲੈਣ ਵੇਲੇ ਵੀ ਉਹਨਾਂ ਦੀ ਵਿਚਾਰਿਆਂ ਦੀਆਂ ਲੱਤਾਂ ਜਿਹੀਆਂ ਕੰਬਦੀਆਂ ਰਹਿੰਦੀਆਂ, ਸੋਚਦੇ ਰਹਿੰਦੇ ਭਿੱਜੀ ਬਿੱਲੀ ਵਾਂਗੂ ਕੀ ਕਰੀਏ ਕੀ ਨਾ ਕਰੀਏ। ਪਰ ਜਦੋਂ ਇਦਾਂ ਦੇ ਬੇਪਰਵਾਹ ਜਿਹੜੇ ਕੇਵਲ ਗੁਰੂ ਗ੍ਰੰਥ ਪੰਥ ਦੀ ਪਰਵਾਹ ਰੱਖ ਕੇ ਅਕਾਲ ਪੁਰਖ ਦੀ ਪਰਵਾਹ ਦੇ ਅੰਦਰ ਕਿ ਖਾਲਸੇ ਦੀ ਜਗਤ ਮੈਂ ਕਾਣ ਨਾ ਕਾਹੂੰ ਕੀ ਧਰਮ, ਦੁਨੀਆ ਦੀ ਕਿਸੇ ਪਾਰਟੀ, ਕਿਸੇ ਲੀਡਰ, ਕਿਸੇ ਧੜੇ ਦੀ ਪਰਵਾਹ ਨਾ ਕਰਕੇ ਕੇਵਲ ਗੁਰੂ ਗ੍ਰੰਥ ਪੰਥ ਦੀ ਪਰਵਾਹ ਹੋਊ ਜਿਨ੍ਹਾਂ ਨੂੰ, ਉਹ ਗੁਰਮੁਖ ਪਿਆਰਿਓ ਪੰਥ ਦਾ ਸਰੂਪ ਤੇ ਪੰਥ ਦੀ ਗੱਲ ਤੇ ਦੇਖੋ ਪੰਥ ਦੀ ਚੜ੍ਹਦੀ ਕਲਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਫਿਰ ਇਲਾਹੀ ਕੋ ਵੀ ਦਿਨ ਹੋਗਾ ਜਬ ਆਪਣਾ ਰਾਜ ਦੇਖेंगे, ਆਪਣੀ ਜਮੀ ਹੋਗੀ, ਆਪਣਾ ਆਸਮਾਂ ਹੋਗਾ। ਖਾਲਸਾ ਪੰਥ ਕਿਸੇ ਦਾ ਗੁਲਾਮ ਨਹੀਂ, ਰਾਜ ਕਰੇਗਾ, ਖਾਲਸਾ ਦੀ ਗੱਲ ਹੋਵੇਗੀ। ਇਹ ਤਾਂ ਹੀ ਹੋ ਸਕਦਾ ਜੇ ਅਸੀਂ ਪੁਰਾਤਨ ਪਰੰਪਰਾਵਾਂ ਮਰਿਆਦਾਵਾਂ ਨੂੰ ਬਹਾਲ ਕਰੀਏ। ਸਾਰੇ ਸਰੂਪ, ਸਾਰੇ ਲਿਬਾਸ, ਸਾਰੀਆਂ ਵਰਦੀਆਂ, ਸਾਰੀਆਂ ਸਤਿਕਾਰਯੋਗ ਨੇ ਵੱਖ-ਵੱਖ ਸੰਪਰਦਾਵਾਂ, ਟਕਸਾਲਾਂ, ਨਿਹੰਗ ਸਿੰਘ ਜਥੇਬੰਦੀਆਂ, ਜਿਸ ਤਰ੍ਹਾਂ ਇਹ ਤਾਂ ਗੁਰੂ ਦਾ ਬਖਸ਼ਿਆ ਸਰੂਪ ਆ। ਉਦਾਸੀਆਂ ਦੀ, ਨਿਰਮਲਿਆਂ ਦੀ, ਕਾਰ ਸੇਵਾ, ਸੇਵਾ ਪੰਥੀ, ਆਪੋ ਆਪਣੀਆਂ ਡਰੈਸਾਂ ਜਿਹੜੀਆਂ ਸੰਪਰਦਾਇ ਡਰੈਸਾਂ, ਪਰ ਇੱਕ ਗੁਰੂ ਦਾ ਬਖਸ਼ਿਆ ਬਾਣਾ ਜਿਹੜਾ ਬਾਣੀ ਬਾਣੇ ਦੇ ਤਿਆਰ ਬਰ ਤਿਆਰ ਧਾਰਨੀ ਜਦੋਂ ਸਿੰਘ ਸਾਡੇ ਤਖਤਾਂ ਦੇ ਜਥੇਦਾਰ ਹੋਣਗੇ, ਬੇਪਰਵਾਹ ਹੋਣਗੇ, ਕਿਸੇ ਦਾ ਡਰ ਨਹੀਂ। ਜਗਤ ਮੈਂ ਕਾਣ ਨਾ ਕਾਹੂੰ ਕੀ ਧਰੋ, ਕੇਵਲ ਗੁਰੂ ਦਾ ਡਰ, ਪ੍ਰਭ ਕੋ ਸਿਮਰੈ ਸੇ ਬੇਮੁਹਤਾਜੇ, ਬੇਪਰਵਾਹ ਸਦਾ ਰੰਗ ਹਰ ਕੈ। ਗੁਰੂ ਦੇ ਰੰਗਾਂ 'ਚ ਬੇਪਰਵਾਹੀ ਦਾ ਜੀਵਨ ਹੋਊ, ਗੁਰੂ ਗ੍ਰੰਥ ਪੰਥ ਨੂੰ ਅਗਵਾਈ ਦੇ ਕੇ ਅੱਗੇ ਚੱਲਣਗੇ ਤੇ ਫਿਰ ਗੁਰਮੁਖ ਪਿਆਰਿਓ ਸਾਰੇ ਸਾਡੇ ਮੈਂ ਸਮਝਦਾ ਮੁਸ਼ਕਲਾਂ ਹੱਲ ਹੋ ਕੇ ਮਸਲੇ ਹੱਲ ਹੋ ਜਾਣਗੇ। ਉਹਨਾਂ ਜਥੇਦਾਰ ਮਹਾਂਪੁਰਖਾਂ ਜਿਨ੍ਹਾਂ ਦੀ ਯਾਦ ਅੱਜ ਮਨਾਈ ਜਾ ਰਹੀ, ਉਹਨਾਂ ਨੂੰ ਨਤਮਸਤਕ ਹੁੰਦਾ ਹੋਇਆ ਮੌਜੂਦਾ ਮਹਾਂਪੁਰਖਾਂ ਦਾ ਧੰਨਵਾਦ ਕਰਦਾ, ਕਿਉਂਕਿ ਬੜਾ ਪਿਆਰ ਤੇ ਸਤਿਕਾਰ ਹੈ। ਰੁਝੇਵਿਆਂ ਚੋਂ ਸਮਾਂ ਕੱਢ ਕੇ ਤੁਹਾਡੇ ਦਰਸ਼ਨ ਦਿਦਾਰੇ ਕਰਨ ਤੇ ਉਹਨਾਂ ਜਥੇਦਾਰ ਮੁਖੀ ਮਹਾਂਪੁਰਖਾਂ ਨੂੰ ਨਤਮਸਤਕ ਹੋਣ ਵਾਸਤੇ ਹਾਜ਼ਰ ਹੋਏ, ਹਾਜ਼ਰੀ ਪ੍ਰਵਾਨ ਕਰਿਓ। ਵਿਚਾਰ ਮੇਰੇ ਆਪਣੇ ਆ, ਕੋਈ ਭੁੱਲ ਚੁੱਕ ਹੋ ਗਈ ਹੋਵੇ ਖਿਮਾ ਕਰਿਓ, ਪਰ ਮੇਰੇ ਮਨ ਦਾ ਇੱਕ ਵਲਵਲਾ ਗੁਰੂ ਦੇ ਚਰਨਾਂ ਕਿ ਉਹ ਪੁਰਾਤਨ ਪਰੰਪਰਾਵਾਂ, ਉਹ ਮਰਿਆਦਾਵਾਂ ਬਹਾਲ ਹੋਣ ਤੇ ਜਿਹੜਾ ਉਹ ਸਰੂਪ ਅਸੀਂ ਜ਼ਿਕਰ ਕਰਦੇ ਹਾਂ, ਅੱਜ ਵੀ ਦੋ ਸੌ ਸਾਲ ਪਹਿਲਾਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਦਾ ਜ਼ਿਕਰ ਹੈ, ਅੱਜ ਵੀ ਕਰਦੇ ਹਾਂ, ਤੇ ਕੱਲ੍ਹ ਨੂੰ ਵੀ ਐਸਾ ਸਮਾਂ ਆਵੇ ਕਿ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਵਰਗਾ ਤਿਆਰ ਬਰ ਤਿਆਰ ਨਿਹੰਗ ਸਿੰਘ ਮਹਾਕਾਲ ਦੁਮਾਲਾ ਝੂਲਦਾ ਹੋਵੇ, ਫਰਲਾ ਝੂਲਦਾ ਹੋਵੇ, ਸ਼ਸਤਰਧਾਰੀ ਸਾਡਾ ਅਕਾਲ ਤਖਤ ਤੇ ਜਥੇਦਾਰ ਬੈਠਾ ਹੋਵੇ, ਦੁਨੀਆ ਵੇਖੇ ਕਿ ਆਹ ਗੁਰੂ ਸਾਹਿਬ ਦਾ ਬਖਸ਼ਿਆ ਸਰੂਪ ਤੇ ਆਹ ਜਥੇਦਾਰ। ਇਹ ਮੇਰੀ ਇੱਛਾ ਜਿਹੜੀ ਆ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਸਫਲੀ ਕਰੇ। ਗੁਰੂ ਅੱਗੇ ਅਰਦਾਸ ਵੀ ਕਰਦਾ, ਮੈਨੂੰ ਲੱਗਦਾ ਤੁਸੀਂ ਵੀ ਸਾਰੇ ਸਹਿਮਤ ਹੋ, ਤਾਂ ਹੀ ਸਤਿ ਸ੍ਰੀ ਅਕਾਲ ਦੇ ਜੈਕਾਰੇ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਗੁਰੂ ਕਿਰਪਾ ਕਰੇ ਐਸਾ ਸਮਾਂ ਮੁੜ ਆ ਜਾਵੇ, ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਵਰਗੇ ਤਿਆਰ ਬਰ ਤਿਆਰ ਜਥੇਦਾਰ ਸਾਡੇ ਤਖਤ ਸਾਹਿਬਾਨਾਂ ਤੇ ਸੁਭਾਇਮਾਨ ਹੋਣ, ਜਿਹੜੇ ਕੌਮ ਦੀ ਪੰਥ ਦੀ ਅਗਵਾਈ ਕਰਨ ਤੇ ਪੰਥ ਕੌਮ ਚੜ੍ਹਦੀ ਕਲਾ ਦੇ ਵਿੱਚ ਅਗਾਂਹ ਨੂੰ ਵਧੇ। ਜਿਹੜੇ ਐਸੇ ਯੋਧੇ ਨਾ ਮੁਗਲਾਂ ਤੋਂ ਡਰੇ, ਨਾ ਅੰਗਰੇਜ਼ਾਂ ਤੋਂ ਡਰੇ, ਨਾ ਦਿੱਲੀ ਤੋਂ ਡਰੇ, ਕਿਸੇ ਤੋਂ ਨਹੀਂ ਡਰੇ, ਕਿਉਂਕਿ ਗੁਰਮੁਖ ਪਿਆਰੇ ਐਸੇ ਯੋਧੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ, ਜਥੇਦਾਰ ਬਾਬਾ ਚੇਤ ਸਿੰਘ ਵਰਗੇ ਨਿਹੰਗ ਸਿੰਘ ਮੁਖੀ, ਜਿਨ੍ਹਾਂ ਦੇ ਬਚਨ ਸੁਣ ਕੇ ਜਿਵੇਂ ਚਾਰ ਲਾਈਨਾਂ ਮੈਂ ਸਾਂਝੀਆਂ ਕਰਾਂ ਗੁਰਮੁਖ ਪਿਆਰਿਓ, ਕਿਸੇ ਨੇ ਆਖਿਆ ਜਿਨ੍ਹਾਂ ਨੈਣਾ ਕੀਤੇ ਦੀਦਾਰ ਤੇਰੇ, ਉਹ ਨਹੀਂ ਡਰੇ ਸਰਕਾਰਾਂ ਤੋਂ, ਜਿਨ੍ਹਾਂ ਕੰਨਾਂ ਸੁਣ ਲਏ ਬੋਲ ਤੇਰੇ, ਉਹ ਨਾ ਘਬਰਾਏ ਮਾਰਾਂ ਤੋਂ, ਉਹ ਜਵਾਨੀਆਂ ਮੌਤੋਂ ਨਹੀਂ ਡਰੀਆਂ ਇੱਕ ਵਾਰ ਜੋ ਤੈਨੂੰ ਛੋਹ ਗਈਆਂ, ਤੇਰੀ ਯਾਦ 'ਚ ਲਿਖੀਆਂ ਨਜ਼ਮਾਂ ਜੋ ਅੱਜ ਉਹ ਵੀ ਬਾਗੀ ਹੋ ਗਈਆਂ। ਐਸੇ ਬਾਗੀ ਸੂਰਮੇ ਸਿੱਖ ਬਾਗੀ ਜਾਂ ਬਾਦਸ਼ਾਹ ਝੁਕਣ ਲਈ ਨਹੀਂ ਅੱਖਾਂ ਸਿੱਖ ਦੀਆਂ, ਇਹ ਤਾਂ ਬਣੀਆਂ ਨੇ ਸ਼ਹੀਦੀ ਖੁਮਾਰੀਆਂ ਲਈ, ਦੋ ਗੱਲਾਂ ਲਈ ਸਿੱਖ ਦਾ ਸੀਸ ਬਣਿਆ ਜਾਂ ਆਰੀਆਂ ਲਈ ਜਾਂ ਸਰਦਾਰੀਆਂ ਲਈ। ਤੇ ਸਰਦਾਰੀਆਂ ਤਾਂ ਹੀ ਕਾਇਮ ਹੋ ਸਕਦੀਆਂ ਜੇ ਗੁਰੂ ਦੇ ਬਾਣੀ ਬਾਣੇ 'ਚ ਆਪਾਂ ਕਾਇਮ ਹੋਵਾਂਗੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ੋ। ਅਗਲਾ ਪ੍ਰੋਗਰਾਮ ਪੰਥ ਪ੍ਰਸਿੱਧ ਵਿਦਵਾਨ ਡਾਕਟਰ ਭਗਵਾਨ ਸਿੰਘ ਜੀ ਜੌਹਲ, ਉਹਨਾਂ ਪਾਸੋਂ ਸਰਵਣ ਕਰੋ, ਕਿਉਂਕਿ ਬੇਅੰਤ ਮਹਾਪੁਰਸ਼ਾਂ ਨੇ ਪੰਥ ਪ੍ਰਸਿੱਧ ਢਾਡੀ ਨੇ ਜਥੇ ਢਾਡੀ ਜਥੇ ਨੇ ਤੁਹਾਡੇ ਦਰਸ਼ਨ ਕਰਨੇ ਆ। ਆਓ ਸਾਰੇ ਬੁਲੰਦ ਆਵਾਜ਼ ਵਿੱਚ ਫਤਿਹ ਦੀ ਸਾਂਝ ਕਰਿਓ। ਗੁਰੂ ਦੇ ਚਰਨਾਂ 'ਚ ਸੀਸ ਨਵਾ ਕੇ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ, ਲੱਖ ਲੱਖ ਮੁਬਾਰਕਾਂ। ਬਾਬਾ ਵੀਰ ਸਿੰਘ ਨੌਰੰਗਾਬਾਦ ਦੀ ਵੀ ਯਾਦ ਮਨਾਈ ਜਾ ਰਹੀ ਹੈ। ਐਸੇ ਯੋਧੇ ਸਿੱਖ ਰਾਜ ਸਮੇਂ ਦੇ ਬਾਬਾ ਵੀਰ ਸਿੰਘ ਨੌਰੰਗਾਬਾਦ ਬਹੁਤ ਵੱਡਾ ਨਾਂ ਸਿੱਖ ਇਤਿਹਾਸ ਦੇ ਵਿੱਚ। ਮੈਂ ਸਮਾਂ ਨਹੀਂ ਹੈ ਕਿ ਉਹਨਾਂ ਬਾਰੇ ਕੁਝ ਬੋਲ ਸਾਂਝੇ ਕਰਾਂ। ਉਹ ਝੁਕਾਓ ਸੀ ਸਤਿਗੁਰਾਂ ਨੂੰ ਤੇ ਗੱਜ ਕੇ ਫਤਿਹ ਦੀ ਸਾਂਝ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਗਜਾਵੇ, ਫਤਿਹ ਪਾਵੇ, ਪੰਥ ਪਾਤਸ਼ਾਹ ਬਾਬਾ ਸੰਤਾ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ।